ਬਾਜੀ ਪਾ ਇਹਨਾਂ ਨੂੰ ਹਰ ਉਸ ਤੋਂ ਬਾਅਦ ਪਾਲ ਸਿੰਘ। ਉਸ ਤੋਂ ਬਾਅਦ ਮੇਜਰ ਸਿੰਘ। ਗੋਰਾ ਜੋਤਾ ਸਿੰਘ, ਜੋਤਾ ਸਿੰਘ, ਜੋਤਾ ਸਿੰਘ।
ਜੋਰਾ ਸਿੰਘ, ਜੋਤਾ ਕਿਹੜਾ ਵੀਰ?
ਚਲੋ ਤੇ ਵੰਡੇ ਦਾ ਪਾ ਲਓ, ਕੋਈ ਗੱਲ ਨਹੀਂ।
ਆ ਪੈ ਗਿਆ, ਪੈ ਗਿਆ। ਜੋਤਾ ਸਿੰਘ, ਜੋਤਾ ਸਿੰਘ,
ਹਰਭਜਨ ਸਿੰਘ
ਹਰਭਜਨ ਸਿੰਘ।
ਆ ਆ ਜਾ। ਹਾਂ, ਇੱਕ ਪਰ ਇਹਨੇ ਲੈਂਦੇ ਨਾ। ਚਲੋ ਠੀਕ, ਹੁਣ ਤੁਸੀਂ ਸਾਰੇ ਖਲੋ ਜਾਓ, ਮੈਂ ਤੁਹਾਨੂੰ ਦੱਸਣਾ ਫੋਟੋ ਜਿਹੜੀ ਅਖਬਾਰ 'ਚ ਲਾਉਣੀ ਇੱਕ ਫੋਟੋ ਲੈਣੀ ਹੈ।
ਹੋ ਗਏ, ਹੋ ਗਏ, ਕੋਈ ਨੀ ਪਾ।
ਫੋਟੋ ਜਿਹੜੀ ਪਾੜਵਾ ਵੀ ਫੋਟੋ ਆਈ, ਥੋੜਾ ਆ ਜਾਣਾ ਤੇਰਾ।
ਫੋਟੋ ਉਹ ਦੇਣੀ ਜੀ ਅਖਬਾਰ ਤੇ ਜਿਹਦੇ ਚ ਮੈਂ ਵੀ ਹੋਵਾਂ।
ਨਹੀਂ, ਤੇਰੀ ਫੋਟੋ ਲਿਆਉਣੀ ਲਿਆਉਣੀ ਹਾਂ, ਮੇਰੀ ਲਿਆਉਣੀ ਲਿਆਉਣੀ, ਲਿਆਉਣੀ ਹੈ ਫੋਟੋ ਤੇਰੀ, ਕਿਉਂ ਨੀ ਲਿਆਉਣੀ? ਚਲੋ ਇੱਥੇ ਹੱਥ ਖੜੇ ਕਰਕੇ ਸਾਰੇ ਬੰਦੇ ਖਿੱਚਣੀ ਫੋਟੋ ਖਿੱਚਣੀ ਵਧੀਆ ਹੈ।
ਸਾਰਿਆਂ ਦੇ ਆਵੇ। ਹਾਂਜੀ,
ਕੈਪਟਨ ਮੈਂ ਦੱਸਾਂ, ਈ ਰਿਕਸ਼ਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈ ਰਿਕਸ਼ਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਟੋ ਨਾ ਲਾਉਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈ ਈ ਰਿਕਸ਼ਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈ ਰਿਕਸ਼ਾ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈ ਰਿਕਸ਼ਾ ਪੰਜਾਬ ਜੁ- ਆਜ਼ਾਦ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈ ਰਿਕਸ਼ਾ ਯੂਨੀਅਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਗੇ ਲੈ
ਵੀਡੀਓ ਵੀ ਬਣਾਈ ਆ।
ਵੀਡੀਓ ਵੀ ਬਣਾਈ ਇਹਨੂੰ।
ਹਾਂ,
ਅਬ ਮੈਂ ਇੱਕ ਨਾਰਾ ਲਾਉਣਾ, ਇਹ ਸਰਕਾਰਾਂ ਕਰਦੀਆਂ ਕੀ? ਤੁਸੀਂ ਕਹਿਣਾ ਹੇਰਾ ਫੇਰੀ ਚਾਰ ਸੌ।
ਲਾ ਲਾ ਥੋੜੇ ਜਿਹਾ ਲਾ- ਕਰ ਲਓ ਮਗਰ ਨੂੰ ਮੜੀ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਮੁਕਤੀ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇੱਧਰ ਆ ਸ਼ੰਭੂ ਹੁਣ ਮਹਾਰਾਜ।
ਆ ਜਾਓ ਪ੍ਰਧਾਨ ਜੀ, ਲੱਗ ਆ ਜਾਓ।
ਬਣਾਓ ਇੱਕ ਜਣਾ ਵੀਡੀਓ।
ਇੱਥੋਂ ਫੋਟੋ ਖਿੱਚ ਲਈ ਤੇ ਇੱਥੋਂ ਵੀਡੀਓ ਬਣਦੀ ਆ, ਵੀਡੀਓ ਬਣਦੀ ਆ।
ਆ ਪ੍ਰਧਾਨ ਦੀ ਫੋਟੋ ਲੈ ਯਾਰ ਇੱਕ ਵੱਡੀ ਜੀ ਫੋਟੋ ਲੈ।
ਇੱਥੋਂ ਫੋਟੋ ਖਿੱਚ ਲਈ, ਜਦੋਂ ਕਹਿਣਗੇ ਨਾ ਫੋਟੋ ਖਿੱਚਣਾ।
ਨਹੀਂ, ਹੁਣ ਫੋਟੋ ਲੈਣ ਦੇ, ਫੋਟੋ ਲੈਣ ਦੇ ਤੇਰੀ ਫੋਟੋ। ਚਲੋ ਲੈਣ ਦੇ ਜੀ ਮੁੰਡੇ ਦੀ ਫੋਟੋ ਨਹੀਂ ਆਈ।
ਆ ਆ।
ਚਲ ਬਾਬਾ ਜੀ, ਕੋਈ ਗੱਲ ਨੀ। ਅਹ ਮਗਰ ਹੋ ਕੇ ਫੋਟੋ ਲਿਓ ਸਾਰੀ, ਸਾਰਿਆਂ ਦੀ ਫੋਟੋ ਆਏ। ਗੋਲ ਹੋ ਗਏ ਜ਼ਿਆਦਾ। ਹੋ ਗਈ ਫੋਟੋ?
ਹਾਂਜੀ, ਖਿੱਚਦੀ ਆ।
ਫੋਟੋ ਖਿੱਚਦੀ ਆ। ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ ਦੀ ਡੇਰਾ ਬਾਬਾ ਨਾਨਕ ਸਥਿਤ ਵਿਖੇ ਇੱਕ ਮੀਟਿੰਗ ਹੋਈ ਹੈ, ਜਿਸ ਵਿੱਚ ਵਰਕਰਾਂ ਦੀ ਅਹੁਦੇਦਾਰੀ ਪ੍ਰਧਾਨ ਥਾਪਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਪਹੁੰਚੇ ਤੇ ਵਰਕਰਾਂ ਨੇ ਰੋਸ ਪ੍ਰਗਟ ਕੀਤਾ ਕਿ ਜਦੋਂ ਅਸੀਂ ਈ ਰਿਕਸ਼ੇ ਲਾਉਂਦੇ ਹਾਂ ਤੇ ਤਾਂ ਸਾਡੀਆਂ ਜਿਹੜੀਆਂ ਰਿਕਸ਼ੇ ਨੇ ਉਹ ਪੁਲਿਸ ਲੱਗਣ ਨਹੀਂ ਦਿੰਦੀ, ਪੁਲਿਸ ਡੰਡੇ ਮਾਰ ਕੇ ਸਾਨੂੰ ਕੱਢਦੀ ਹੈ। ਦੇਖੋ, ਚੌਂਕ ਬੜਾ ਵੱਡਾ ਵਾ, ਉੱਥੇ ਬਹੁਤ ਵਧੀਆ ਅਹ, ਹੈਗਾ ਵਾ, ਰਾਸਤਾ ਵੀ ਹੈ, ਪਰ ਪੰਜਾਬ ਪੁਲਿਸ ਦੀ ਜਿਹੜੀ ਹਰਕਤ ਹੈ ਬਿਲਕੁਲ ਮਾੜੀ ਹੈ। ਯੂਨੀਅਨ ਨੇ ਜਿਹੜਾ ਹੈਗਾ ਸਿੱਖਾ ਸੰਘਰਸ਼ ਲਿਆ ਅ, ਤੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੀ ਜਥੇਬੰਦੀ ਦੀ ਅਗਵਾਈ ਹੇਠ ਅੱਜ ਜੋ ਈ ਰਿਕਸ਼ਾ ਯੂਨੀਅਨ ਥਾਪੀ ਗਈ ਹੈ ਡੇਰਾ ਬਾਬਾ ਨਾਨਕ ਵਿਖੇ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਕੱਲ੍ਹ ਨੂੰ ਸਾਡੇ ਵਰਕਰਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤੇ ਤਾਂ ਅਸੀਂ ਜਿਹੜਾ ਹੈਗਾ ਉਹ ਸਹਿਣ ਨਹੀਂ ਕਰਾਂਗੇ। ਦੇਖੋ, ਸਰਕਾਰ ਨੇ ਆਪ ਇੱਕ ਪ੍ਰਦੂਸ਼ਣ ਰਹਿਤ ਪਾਲਿਸੀ ਦੇ ਅਧੀਨ ਜਿਹੜੇ ਵਰਕਰਾਂ ਨੂੰ ਜਿਹੜੇ ਈ ਰਿਕਸ਼ਾ ਲੈ ਲਏ ਲੋਕਾਂ ਨੇ, ਗੌਰਮੈਂਟ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਹੁਣ ਇਹਨਾਂ ਦਾ ਸਾਥ ਦੇਣਾ। ਜੇ ਕੱਲ੍ਹ ਨੂੰ ਇਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਪੁਲਿਸ ਕਰਦੀ ਆ ਤੇ ਅਸੀਂ ਪੁਲਿਸ ਦਾ ਥਾਣਾ ਘੇਰਾਂਗੇ, ਉਹ ਉਹ ਆਪ ਜ਼ਿੰਮੇਵਾਰ ਹੋਣਗੇ। ਧੰਨਵਾਦ।